ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਅਵਖਦ ਸਭੇ ਕੀਤਿਅਨ ਨਿੰਦਕ ਕਾ ਦਾਰੂ ਨਾਹੇ। ਹਉਮੈ ਦਾ ਰੋਗ ਲੱਗ ਜੇ, ਹਉਮੈ ਦੀ ਬਿਮਾਰੀ ਚੁੰਬੜ ਜਾਵੇ, ਉਹਦਾ ਇਲਾਜ ਹੈ ਗੁਰੂ ਦੇ ਕੋਲ। ਕਿਸੇ ਦੇ ਅੰਦਰ ਹਉਮੈ ਆ ਗਈ ਨਾ, ਬਾਣੀ ਪੜ੍ਹਦਾ ਹੈ, ਸੇਵਾ ਕਰਦਾ ਹੈ, ਦਾਨ ਕਰਦਾ ਹੈ, ਮੈਂ ਦੀ ਬਿਮਾਰੀ ਆ ਗਈ, ਉਹਦਾ ਇਲਾਜ ਗੁਰੂ ਦੇ ਕੋਲ ਹੈ। ਗੁਰੂ ਇਲਾਜ ਕਰ ਦੇਗਾ ਉਹਦਾ, ਹਉਮੈ ਤੋਂ ਛੁਟਕਾਰਾ ਪੈ ਜਾਏਗਾ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਸਮਾਏ। ਹਉਮੈ ਦਾ ਇਲਾਜ ਗੁਰੂ ਦੇ ਕੋਲ ਹੈ ਪਿਆਰਿਓ, ਪਰ ਨਿੰਦਕ ਦੀ ਦਾਰੂ ਗੁਰੂ ਦੇ ਕੋਲ ਨਹੀਂ ਹੈ। ਆਖੋ ਸਤਨਾਮ। ਤੁਸੀਂ ਕਹੋਗੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਵੈਦਾਂ ਦੇ ਵੈਦ ਨੇ, ਇਹਦੇ ਵਰਗਾ ਵੈਦ ਕੋਈ ਨਹੀਂ। ਨਾਲੇ ਬਾਣੀ ਦੇ ਵਿੱਚ ਲਿਖਿਆ ਵੀ ਗੁਰੂ ਵਰਗਾ ਵੈਦ ਕੋਈ ਨਹੀਂ ਦੁਨੀਆ ਦੇ ਵਿੱਚ, ਵੀ ਨਿੰਦਕ ਦੀ ਦਾਰੂ ਕਿਉਂ ਨਹੀਂ ਗੁਰੂ ਦੇ ਕੋਲ? ਨਹੀਂ ਹੈ। ਕੁਝ ਰੋਗ ਐਸੇ ਹੁੰਦੇ ਨੇ ਗੁਰਮੁਖੋ ਜਿਨ੍ਹਾਂ ਦਾ ਇਲਾਜ ਨਹੀਂ ਹੁੰਦਾ। ਆ ਕਿਤੇ ਵੇਖਿਓ, ਜਦੋਂ ਕੋਈ ਬਿਮਾਰੀ ਨਾ, ਕੋਈ ਭਿਆਨਕ ਬਿਮਾਰੀ ਚੁੰਬੜ ਜੇ, ਤਾਂ ਡਾਕਟਰ ਕਹਿ ਦਿੰਦਾ ਇਹਨੂੰ ਘਰੇ ਲੈ ਜਾਓ, ਘਰੇ ਸੇਵਾ ਕਰ ਲਓ, ਇਹਦਾ ਇਲਾਜ ਕੋਈ ਨਹੀਂ ਹੋਣਾ, ਘਰੇ ਲੈ ਜਾਓ। ਜਿਹੜੀ ਨਿੰਦਿਆ ਹੈ, ਨਿੰਦਿਆ ਦੀ ਬਿਮਾਰੀ ਐਸੀ ਹੈ ਪਿਆਰਿਓ, ਇਹਦਾ ਇਲਾਜ ਗੁਰੂ ਦੇ ਕੋਲ ਵੀ ਨਹੀਂ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਅਵਖਦ ਸਭੇ ਕੀਤਿਆਂ ਨਿੰਦਕ ਕਾ ਦਾਰੂ ਨਾਹੀ। ਇਸੇ ਕਰਕੇ ਨਿੰਦਿਆ ਨਾ ਜਿਹੜੀ ਵੈਰੀ ਦੀ, ਦੁਸ਼ਮਣ ਦੀ, ਨਕੰਮੇ ਤੋਂ ਨਕੰਮੇ ਬੰਦੇ ਦੀ ਵੀ ਮਾੜੀ ਹੈ। ਕਿਸੇ ਦਾ ਮਾੜਾ ਨਾ ਕਰੋ। ਜੇ ਆਪਾਂ ਕਿਸੇ ਦਾ ਕੁਝ ਸਵਾਰ ਨਹੀਂ ਨਾ ਸਕਦੇ, ਕਿਸੇ ਦਾ ਵਿਗਾੜੀਏ ਵੀ ਨਾ। ਇਹ ਗੱਲਾਂ ਕੌਣ ਦੱਸ ਰਿਹਾ ਹੈ? ਇਹ ਸਾਰਾ ਕੁਝ ਸਮਝਾ ਕੌਣ ਰਿਹਾ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮਝਾ ਰਿਹਾ ਹੈ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਬੈਠਾਂਗੇ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੁਣਾਂਗੇ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸੰਸਾਰ ਦੇ ਵਿੱਚ ਵਿਚਰਨ ਦਾ, ਸੰਸਾਰ ਦੇ ਵਿੱਚ ਰਹਿਣ ਦਾ, ਜੀਣ ਦਾ ਚੱਜ, ਢੰਗ, ਤਰੀਕਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸਦੇ ਨੇ। ਜੇ ਜਿਉਣਾ ਨਾ ਜੱਗ ਦੇ ਵਿੱਚ, ਜੇ ਸੰਸਾਰ ਦੇ ਵਿੱਚ ਰਹਿਣਾ, ਤਾਂ ਇਸ ਤਰ੍ਹਾਂ ਦੀ ਜ਼ਿੰਦਗੀ ਜੀ।